ਹਾਂ ਭਾਈ, ਕਿਆ ਸੱਪ ਕੱਢ ਲਿਆ?
ਨੰਬਰ ਪਲੇਟਾਂ ਆ ਗਈ ਆਪਣੇ ਨੀਲੇ ਘੋੜੇ ਦੀਆਂ।
ਬੱਲੇ ਬੱਲੇ,
ਨੰਬਰ ਦੇਖ,
ਨੰਬਰ ਨਾਲ ਦੀ ਲੈ ਲਿਆ, ਕਿਆ ਗੱਲ ਹੈ?
ਨੰਬਰ ਸ਼ੌਂਕ ਤਾਂ ਬਸ ਆਵੇ। ਪੀ ਬੀ ਬਾਰਾਂ ਏ ਕੇ ਛਪੰਜਾ ਤੀਹ।
ਖਾਸੇ ਪੈਸੇ ਲਾਤੇ ਹੈ।
ਪੈਸੇ ਲੱਗ ਗਏ ਨੰਬਰ 'ਤੇ। ਚੱਲ ਪੈਸੇ ਦਾ ਕਿਆ, ਸ਼ੌਂਕ ਦਾ ਕੋਈ ਮੁੱਲ ਆਈ, ਪੈਸੇ ਤਾਂ ਇੱਥੇ ਹੀ ਰਹਿ ਜਾਣੇ।
ਹਾਂ, ਅਮਰ ਕਾਰਡ ਵੀ ਲਾਤੇ, ਕਿਆ ਗੱਲ ਹੈ?
ਇਹ ਵੀ ਲਾਤੇ, ਬਹੁਤ ਕਮੈਂਟ ਆਏ, ਕਹਿੰਦੇ ਵੀ ਮਗਰਾੜ ਵਧੀਆ ਲੱਗਦੇ ਵੈਸੇ।
ਬਾਈਆਂ ਦੇ ਕਮੈਂਟ ਆਏ, ਕਹਿੰਦੇ ਵੀ ਬਾਈ ਲਾ ਦਿਓ, ਬਹੁਤ ਵਧੀਆ ਲੱਗਦੇ ਆ ਇਹਨੂੰ।
ਅੰਕਲ ਜੀ, ਅੰਕਲ ਮੈਂ ਕਹਿੰਦਾ ਅੰਕਲ ਨਹੀਂ ਲਵਾਏ ਆ, ਮੈਂ ਕਹਿੰਦਾ ਅੰਕਲ ਨਹੀਂ ਲਵਾਏ ਆ।
ਹਾਂਜੀ, ਉਹ ਪਾਏ ਤੇ ਵਧੀਆ ਲੱਗਦੇ ਆ।
ਨਹੀਂ ਵਧੀਆ ਲੱਗਦੇ ਆ
ਮਰ ਮਗਰਾੜ ਭਾਈ, ਮਰਕਾੜੇ ਗਏ ਹੋ ਗਿਆ ਇਹ ਮਗਰਾੜ।
ਮਗਰਾੜ ਆ।
ਭਾਈ ਬਹੁਤ ਕਮੈਂਟ ਆਏ ਭਰਾਵਾਂ ਦੇ, ਕਹਿੰਦੇ ਵੀ ਮਗਰਾੜ ਲਾ ਦਿਓ, ਫਿਰ ਤਾਂ ਕਰਕੇ ਮਗਰਾੜ ਲਾਉਣੀ ਪੈ ਗਈ।
ਤੇ ਜੱਗੇ ਮਗਰਾਟ ਲਾ ਦਿਓ, ਬਹੁਤ ਵਧੀਆ ਲੱਗਦੇ ਆ ਅੰਕਲ ਜੀ।
ਨਹੀਂ ਅੰਕਲ, ਪਿਆ ਫਰਕ ਮਗਰਾੜ ਲਾ ਕੇ?
ਹਾਂਜੀ ਬਹੁਤ।
ਭਾਈ ਜੱਗੇ ਨੇ ਪੈਸੇ ਪੂਸੇ ਵੀ ਹੁਣ ਇਹ ਸੋਹਣੇ ਲਾਉਣ ਲੱਗ ਗਿਆ, ਲਾਈਟਾਂ ਜਿਹੀਆਂ ਲਾਤੀਆਂ, ਆਹ ਲਾਤਾ ਘੋੜਾ ਮੂਹਰੇ ਬੈਨ, ਆਹ ਬੈਨਰ ਲਾਤਾ।
ਟੈਂਕੀ ਬੰਦ ਕਰਾਈ,
ਆ ਨਹੀਂ ਮੈਨੂੰ ਪਤਾ ਜੀ, ਆਹ ਪੰਜਾਹ ਹਜ਼ਾਰ ਚ ਪਈਆਂ ਦੋ ਆ ਇਹ।
ਹਾਂ ਜੱਗੇ ਆ ਅੰਦਰ ਵੀ ਲਾਈਟਾਂ ਲਾਤੀਆਂ। ਹਾਂ ਭਾਈ,
ਸਾਰੇ ਲਾਤੀਆਂ ਥੱਲੇ।
ਕਹਿੰਦਾ ਦੋ ਤਿੰਨ ਦਿਨ ਲੱਗਦਾ ਗਏ ਮੇਰੇ।
ਰਾਤ ਨੂੰ ਦਿਖਾਉਂਗੇ ਕਿਤੇ ਨੇ, ਰਾਤ ਨੂੰ।
ਹਾਂ, ਤਸੱਲੀ ਕਰਾਤੀ ਹੈ।
ਹਾਂ,
ਦੋ ਤਿੰਨ ਦਿਨ ਚ ਬਾਈ ਬੰਦੇ ਨੇ ਆਪੇ ਲਾਤੀ। ਇਹਦੀ ਬੈਟਰੀ ਵੀ ਡਾਊਨ ਕਰਤੀ ਸੀ ਵੀ ਗੁੱਸਾ
ਤਾਂ ਵੇਟ ਵੀ ਥੋੜੇ ਜਿਹੇ ਚਾਹੀਦੇ ਆਪਾਂ ਨੂੰ, ਦੋ ਪੀਸ ਹੋਰ ਚਾਹੀਦੇ ਆ, ਪੂਰਾ ਚੁੱਲ੍ਹਾ ਲੁਕਾਉਣਾ ਹੈ।
ਕਿੱਦਾਂ।
ਤਿੰਨ ਪੀਸ ਵੀ ਮਿਲ ਜਾਣ ਕਿਸੇ ਬਾਈ ਕੋ ਹੁਣ ਤਾਂ ਦੱਸਿਓ, ਨਹੀਂ ਫਿਰ ਪਟਿਆਲੇ ਦੇ ਲੇਖ ਦੇਖਦੇ ਲੈ ਕੇ ਆਉਂਦੇ ਆ।
ਇੱਕ ਵੇਟ ਕੇ ਇੱਥੇ ਆ ਜਾਣਾ ਨਾ, ਦੋ ਦੋ ਪੈ ਜਾਣੇ।
ਦੋ ਦੋ ਪੈ ਜਾਣੇ,
ਹੂੰ,
ਇੱਕ ਦੋ ਤਿੰਨ ਚਾਰ ਪੰਜ ਛੇ ਦਸ, ਦਸ ਹੋ ਜਾਣੇ, ਦਸ ਤਾਂ ਚਾਹੀਦੇ ਆ। ਤੇ ਸਲਿੱਪ ਨਹੀਂ ਕੱਢੂਗਾ ਹੁਣ, ਸਲਿੱਪ ਕੱਢਦਾ ਏ, ਇੰਜਣ ਨਹੀਂ ਕੱਢਦਾ।
ਲੈ, ਹੁਣ ਵੀ ਸਲਿੱਪ ਕੱਢਦਾ ਏ।
ਇੰਜਣ 'ਚ ਤਾਂ ਫੇਰ Jagga boss ਬੈਠਾ, ਉਹਦਾ ਫੇਰ ਹੁੱਜਾ ਮਾਰਦਾ।
ਹੂੰ ਭਾਈ ਨੰਬਰ ਪਲੇਟਾਂ ਆ ਗਈਆਂ, ਬਹੁਤ ਔਖੀਆਂ ਆਈਆਂ ਇਹ, ਟਾਈਮ ਲੱਗ ਗਿਆ ਕਾਫੀ।
ਹੂੰ ਆਰਸੀ ਬਸ ਇੱਕ ਅੱਧੇ ਦਿਨ ਚ ਆਨਲਾਈਨ ਸ਼ੋਅ ਹੋਣ ਲੱਗ ਜਾਣੀ ਆ, ਆਊਗੀ ਪੰਦਰਾਂ ਦਿਨ ਲੇਟ।
ਆਰਸੀ ਵੀ ਆ ਗਈ। ਹੂੰ
ਬਣ ਗਈ, ਨੰਬਰ ਮਿਲ ਗਿਆ ਜੀ ਆਪਣਾ।
ਲੈ ਲੈ ਨਾਲ ਦਾ ਨੰਬਰ ਭਾਈ, ਨੰਬਰ ਜੱਗੇ ਇਹਦਾ ਸੀਰੀਅਸ ਚੱਲਦੀ ਨੀ, ਤੇਰੀ ਕਿਸਮਤ ਆ ਵੀ ਮਿਲ ਗਿਆ।
ਨਹੀਂ ਚੱਕਿਆ।
ਚੱਕਿਆ ਤਾਂ ਹੈਗਾ। ਹੁਣ ਮੇਰੀ ਗੱਲ ਸੁਣ, ਜਿੱਕਣਾ ਪੀਵੀ ਵਾਰ ਏਕੇ ਸੀਰੀਜ਼ ਮੈਂ ਚੱਕ ਹੋ ਜਾਂਦਾ ਇਹ।
ਹੂੰ ਪਹਿਲਾਂ ਇਹ ਏ ਜੇ ਚੱਲਦਾ ਤਾ, ਬਾਈ ਕਹਿੰਦਾ ਵੀ ਤੈਨੂੰ ਰੁਕਣਾ ਪੈਣਾ ਇੱਕ ਮਹੀਨਾ, ਹਲੇ ਏ ਜੇ ਦੇ ਨੰਬਰ ਰਹਿੰਦੇ ਆ, ਸੀਰੀਜ਼ ਪਹਿਲਾਂ ਲੰਘ ਲਈ, ਹੁਣ ਅੱਸੀ ਦੇ ਉੱਪਰ ਚਲੇ ਗਈ।
ਹੂੰ ਹਾਂ ਹਾਂ ਹੂੰ
ਫਿਰ ਮੈਂ ਡੇਢ ਦੋ ਮਹੀਨੇ ਵੇਟ ਕਰੀ।
ਉਹੀ ਤੈਨੂੰ ਮੈਂ ਕਹਿੰਦਾ ਜੇ ਏਕੇ ਵਾਲੀ ਚ ਲੰਘ ਜਾਂਦਾ ਫਿਰ ਇਹ ਅਗਲੀ ਚ ਚੱਕਣਾ ਪੈਣਾ ਦਾ, ਉਹ ਟਾਈਮ ਖਬਰੇ ਕਿੰਨਾ ਲੱਗਣਾ ਤਾ।
ਹੂੰ ਹਾਂ ਫਿਰ ਹਾਂ ਫਿਰ ਅਗਲੀ ਚੱਕਣਾ ਪੈਣਾ, ਸਾਲ ਲੱਗ ਜਾਂਦਾ, ਕਦ ਵਿਕਣੇ ਇੰਨੇ।
ਹਾਂ ਹਾਂ ਇੱਕ ਸੰਤਾਲੀ ਵਾਲਾ ਨੰਬਰ ਲਿਆ ਭਾਈ।
ਇਹ ਚੀਜ਼ ਹੈ। ਮੈਂ ਲਿਆਵਾਂ ਹੁਣ ਨਾਟਕ ਕਸੀ ਇਹਨੂੰ।
ਇਹ ਗਲੀ ਕਿਵੇਂ ਨਿਕਲੂਗੀ? ਆ ਮੂਹਰੇ ਬੜੀ ਲਾਣੀ ਕਿ ਛੋਟੀ? ਮੂਹਰੇ ਛੋਟੀ ਲੱਗਣੀ, ਪਿੱਛੇ ਬਾਈ ਵੱਡੀ ਲੱਗਣੀ ਹੈ। ਜੇ ਯਾਰ ਮਸ਼ੀਨ ਤੇ ਨਹੀਂ ਕੰਮ ਲੈਣਾ, ਕਾਪੇ ਕਰਦੇ ਕਰਨਾ ਸਾਰਾ ਕੁਝ।
ਹਾਂ ਹੁਣ ਤਾਂ ਬਾਈ ਬਾਬੇ ਦੀ ਕਿਰਪਾ, ਜਿਹੜਾ ਮਰਜ਼ੀ ਕੁਝ ਕਰਾ ਲਾ। ਪਲੇਟਾਂ ਲਾਤੀਆਂ, ਪੱਕਾ ਪੈਂਚਰ ਲਾ ਕੇ,
ਹੈਗਾ ਕਹਿੰਦਾ ਕੋਕੇ ਜੇ ਗਿਰ ਜਾਂਦੇ ਜਿਹੜੇ ਆਪ ਨਟ ਪਾਉਣੇ ਦੋ ਦੋ ਲਾ ਕੇ ਵੀ, ਉਹ ਤਸੱਲੀ ਬਖਸ਼ ਕੰਮ ਹੈ।
ਪੱਕਾ ਨਟ ਪਾਤਾ।
ਇੱਕ ਤਾਂ ਬਾਈ ਜਮਾਂ ਹੀ ਪੱਕਾ ਕੋਕਾ ਲਾਤਾ। ਨਹੀਂ ਦੂਏ ਲੋਟ ਰਿਫਟ ਗਿਰ ਜਾਂਦੀ, ਪਹਿਲਾਂ ਗਿਰ ਗਈ ਤੀ
ਹੈਂ ਹਾਂ, ਉਹਦੇ ਢਿੱਲੀਆਂ ਹੋ ਗਏ ਅਰਜਨ ਦੀਆਂ, ਮੋਟਰਸਾਈਕਲ ਦੀਆਂ ਢਿੱਲੀਆਂ ਹੋ ਗਈਆਂ, ਫੇਰ ਲੋਟ ਕਰਾ ਕੇ
ਰਿਫਟ ਵਾਲੇ। ਅੱਛਾ, ਫੇਰ ਇਹਨੂੰ ਨਟ ਲਾਤੇ ਇਹਨੂੰ ਵੀ।
ਪੱਕੇ ਨਟ ਲਾਤੇ।
ਮੂਰੇ ਵੀ ਬਾਈ ਐਨ ਕੋਖਾ ਜੜਤਾ ਦੇਖੋ, ਡਬਲ ਨਟ ਪਾਤਾ ਬਾਈ, ਆਹ ਕੱਢ ਕੇ ਡਰਿੱਲ ਕੇ ਗਲੀਆਂ ਆਪੇ ਹੁਣ ਨਹੀਂ ਹਿੱਲਣੀਆਂ ਇਹ। ਬਣ ਗਈ ਗੱਲਬਾਤ ਬਾਈ ਨੇ ਦੇਖੋ।
ਇੱਕ ਨਟ ਹੋਰ ਪਾ ਦਿੰਦੇ ਮੂਹਰੇ,
ਤਿੰਨ ਤਿੰਨ ਕਰਦੇ ਨੇ, ਪਿੱਛੇ ਹੋ ਗਏ, ਪਿੱਛੇ ਇੱਕ ਹੋਰ ਲਾ ਦੇ।
ਤਿੰਨ ਤਿੰਨ ਕਰ ਦਿੰਦੇ ਇੱਥੇ ਕਰਤਾ ਲਾਉਣਾ ਪਲਾਸ ਦੇ ਪਲਾਸ ਵਿੱਚ ਰੱਖ
ਹੂੰ ਪਲਾਸ ਕੇ ਕੱਸ ਕੇ ਇੱਕ ਹੋਰ ਲਾ ਦੇ।
ਬਾਈ। ਫੋਨ ਕਰਿਆ ਤਾਂ ਹਰਿਆਣੇ ਨੂੰ, ਆਹ ਬਾਈ ਦਾ ਨਾਮ ਆ, ਬਹੁਤ ਧੰਨਵਾਦ ਉਹਨਾਂ ਦੇ। ਕਹਿੰਦਾ ਪੈਸਾ ਵੀ ਨਹੀਂ ਲੱਤਾ ਕੋਈ, ਕਹਿੰਦਾ ਤੇ ਕੋਈ ਗੱਲ ਨਹੀਂ, ਪਲੇਟਾਂ ਮੈਂ ਅਪਲਾਈ ਕਰਕੇ ਡਾਕ ਕਰਾ ਦੀ ਭੇਜ ਕੇ ਫੋਨ ਕਰਤਾ, ਕਹਿੰਦਾ ਰੋਪੜ ਪਈਆਂ ਲਿਆ ਕੱਲ। ਆਹ ਬਾਈ ਹਰਿਆਣਾ ਏਜੰਸੀ ਵਾਲਾ ਜਿੱਥੋਂ ਤੋਂ ਇਹ ਨਿਕਲਿਆ ਤਾਂ ਉਹਨਾਂ ਨੇ ਪਲੇਟਾਂ ਕੱਟੀਆਂ, ਉਹਨਾਂ ਨੇ ਭੇਜੀਆਂ।
ਦੇਖ ਲੈ। ਅੱਛਾ, ਧੰਨਵਾਦ ਹੈ ਬਾਈ। ਬਾਕੀ
ਬਾਈ ਹਰਿਆਣੇ ਵਾਲਾ ਦਾ ਬਹੁਤ ਧੰਨਵਾਦ। ਦੇਖ ਲਓ, ਕਹਿੰਦੇ ਨੇ ਇੰਨਾ ਪਿਆਰ ਕਰਦੇ ਆ।
ਹੂੰ
ਕਹਿੰਦਾ ਕੋਈ ਪਛਾਣ ਲਿਆ ਉਹਨੇ ਜਦੋਂ ਮੈਂ ਫੋਨ ਕਰਿਆ, ਕਹਿੰਦਾ ਅੱਛਾ ਅੱਛਾ ਪੰਜਾਬ ਦੀ ਜਿਹੜਾ ਜੱਗਾ ਪਿੰਡ ਦਾ ਲੈ ਗਿਆ, ਕਹਿੰਦਾ ਜੱਗੇ ਵਾਸਤੇ ਤਿਆਰ ਕਰਾਇਆ।
ਬਾਕੀ ਭਾਈ ਜਿਹੜੇ ਸਾਡੇ ਏਜੰਸੀ ਵਾਲੇ ਇਹਨਾਂ ਨੇ ਸਾਨੂੰ ਬਾਂਹ ਨਹੀਂ ਫੜਾਈ ਹੈਗੀ।
ਇਹਨਾਂ ਨੇ ਸਾਨੂੰ ਰਾਹ ਨਹੀਂ ਦਿੱਤਾ, ਕਹਿੰਦੇ ਅਸੀਂ ਨਹੀਂ ਕੱਟ ਸਕਦੇ, ਸਾਡੇ ਪਰ ਆਇਆ ਹੋ ਜਾਊਗਾ, ਸਾਡਾ ਬਿੱਲ ਨਹੀਂ, ਦੋ ਨੰਬਰ ਦਾ ਟਰੈਕਟਰ ਨਾ ਹੋਵੇ, ਹੋਰੇ ਗੱਲਾਂ ਕਰੀ ਗਏ। ਦਸ ਦਿਨ ਘੁੰਮੀ ਗਿਆ ਮੈਂ।
ਹੂੰ
ਫਿਰ ਮੈਂ ਹਰਿਆਣੇ ਫੋਨ ਕਰਿਆ, ਕਹਿੰਦਾ ਗੁਰਜੀਤ ਰਾਣੇ ਵਾਲਾ ਟਰੈਕਟਰ? ਮੈਂ ਹਾਂ ਜੀ। ਕਹਿੰਦਾ ਕੋਈ ਨਹੀਂ, ਸਾਤੇ ਨਿਕਲਿਆ, ਆਪਣਾ ਆਧਾਰ ਕਾਰਡ ਭੇਜ, ਕਹਿੰਦਾ ਨੰਬਰ ਦੀ ਰਸੀਦ ਭੇਜ, ਕਹਿੰਦਾ ਕੋਈ ਗੱਲ ਨਹੀਂ, ਕੱਟ ਕੇ ਪਲੇਟਾਂ ਘਰ ਭੇਜਤੀਆਂ ਕੱਲ। ਦੇਖ ਲੈ ਕੋਰੀਅਰ ਕਰਕੇ।
ਆਹੀ ਫਰਕ ਹੈ ਬਾਈ। ਉਰੇ ਵਾਲਿਆਂ ਨੂੰ ਆਏ ਵੀ ਨਵਾਂ ਨਹੀਂ ਲੱਤਾ ਹੈਗਾ ਜਾਂ ਨਵਾਂ ਆਉਂਦਾ ਹੀ ਨਹੀਂ ਹੈਗਾ, ਤਾਂ ਕਰਕੇ ਫਿਰ ਜੇ ਨਹੀਂ ਜੁਗਾੜ ਲਾਇਆ ਸੀ ਹੋਰ ਪਾਸੇ ਤੇ ਹੀਲਾ ਕਰ ਲਿਆ।
ਕੰਮ ਤਾਂ ਹੋ ਹੀ ਜਾਣਾ ਯਾਰ ਕਿਤੇ ਨਾ ਕਿਤੇ ਤੇ, ਕੰਮ ਨਹੀਂ ਰੁਕਣਾ ਹੈਗਾ, ਕੰਮ ਨੇ ਤਾਂ ਚੱਲੀ ਜਾਣਾ।
ਹੂੰ ਬੰਦੇ
ਪਰ ਪਿਆਰ ਦੇਖ ਲਓ ਹਰਿਆਣੇ ਵਾਲੇ ਬਾਈਆਂ ਦਾ ਸਾਡੇ ਨਾਲ, ਆਪ ਭੇਜੀਆਂ।
ਫੁੱਲ ਪਿਆਰ ਆ ਬਾਈ, ਫਰਕ ਤਾਂ ਹੈਗਾ ਹੀ ਹੈ ਬਾਈ ਜੱਗੇ। ਚੱਲ ਸਾਰੇ ਕੰਮ ਹੋ ਗਏ ਇਹਦੇ ਬਾਈ, ਬਸ ਹੁਣ ਇਹ ਵਿਹਲਾ ਏ, ਕੰਮ ਹੁਣ ਹੈ ਨਹੀਂ। ਖਾਸ ਹੁੰਦਾ ਹੈ ਕਿ ਤੇਰੇ ਕੋਲ ਹੁੰਦੀ ਨਾ ਮਾੜੀ ਹੋ ਰਿਹਾ ਕਿ
ਕਹਿੰਦੇ ਕਰੰਟ ਲਾਉਂਦੇ ਆ।
ਅੰਕਲ ਦੂਈ ਵਾਰ ਲੱਗਿਆ ਇਹਦੇ ਟਰਾਲੀ ਪਰ ਵੀ ਨਾ ਚੜੀ, ਟਰਾਲੇ 'ਚ ਵੀ ਹੱਥ ਆ ਸਕਦਾ ਏ। ਕੰਮ ਖਰਾਬ ਆ ਭਾਈ। ਮਾਤਾ ਨੇ ਜਾਣਾ ਜੱਗੇ ਆ ਲਾਉਣੇ ਉੱਪਰ।
ਉਹ ਖੜ ਜਾ, ਮੈਂ ਫੜੀ ਲਾਈਟ ਰਹੀ ਨਾ ਹਲੇ
ਹਾਂ ਜੱਗੇ ਬਣ ਜੂ ਕੰਮ।
ਬਣ ਗਈ।
ਮੈਨੂੰ ਲੱਗਦਾ ਮੀਂਹ ਆਣਾ ਸੱਚੀ ਕਿ ਹੈ
ਹਲੇ ਵੀ ਗਲਤ ਆ, ਉਹ ਫੇਰ ਗਲਤ ਵੱਢ ਲਿਆ ਉਹਨੇ।
ਉਹਦਾ ਤਾਂ ਕੋਈ ਨਹੀਂ, ਤੈਨੂੰ ਮੈਂ ਕੀ ਕਹਿੰਦਾ, ਮੈਂ ਕਿਹਾ ਮੀਂਹ ਆਣਾ ਲੱਗਦਾ।
ਉਹ
ਚੱਲ ਪਿਆ ਬਾਈ ਸਕੰਜੇ ਨੂੰ ਪੀਣ ਦਾ।
ਲਾ ਕੇ ਦੇਣਾ
ਹਾਂ ਲੈ ਮਸ਼ੀਨ ਜੱਗੇ, ਮਾਤਾ ਰਾਣੀ ਮੈਨੂੰ ਲੱਗਦੀ ਕਿਰਪਾ ਕਰੂਗੀ, ਮੀਂਹ ਪੈ ਜਾਣਾ
ਵਧੀਆ ਪੈ ਜਾਣਾ।
ਹੁਣ। ਠੀਕ ਹੈ ਬਾਈ, ਤੂੰ ਸਾਈਡ ਰਹਿ ਜੱਗੇ, ਤੈਨੂੰ ਪਤਾ ਵੀ ਤੇਰੇ ਬਾਈ ਜੱਗੇ ਨੇ ਡੇਢ ਫੁੱਟ ਦਾ ਪੜਾਇਆ ਜਿਹੜਾ ਉੱਪਰ ਨੂੰ ਐਂਗਲ ਜੀ ਇਹ। ਬਾਕੀ ਦੇਖਦੇ ਵੀ ਜ਼ਿਆਦਾ ਉੱਚੀ ਨਾ ਹੋ ਜਾਵੇ, ਮੰਨਦਾ ਹੈ ਨਹੀਂ ਇਹ ਬਾਈ। ਬੰਦੇ ਦਾ ਕਹਿੰਦੇ ਤੇ ਫੁੱਟ ਕਰੀ ਚਾਹੀਦੀ ਹੈ, ਇਹ ਕਹਿੰਦਾ ਡੇਢ ਦੀ ਚੱਲੂਗੀ। ਬੰਦੇ ਕਾਰੀਗਰ ਆ ਬਾਈ।
ਉਹ ਤੂੰ ਯੋਗਾ ਨੇ ਇਹਦੇ ਕੋਲ ਤਾਂ ਜਗ੍ਹਾ ਹੈ।
ਹੂੰ ਕਛਵਾ ਪਾ ਕੇ।
ਕਾਹਦੇ ਕੋਲ ਚੱਲਦੀ ਹੈ? ਬੈਟਰੀ ਕੋਲ? ਹਾਂ,
ਬਿਜਲੀ ਨਾਲ।
ਇਹ ਬਿਜਲੀ ਤੇ ਚੱਲਦੀ ਹੈ। ਸੈੱਟ ਹੈ ਬਾਈ, ਸੈੱਟ ਹੈ ਨਾ। ਇਹਦੇ ਮੀਂਹ ਦਾ ਜਗਾੜ ਹੈ।
ਹੂੰ ਚੁਕੂਗਾ ਤਾਂ ਨਹੀਂ ਉਹਦੇ ਤੇ ਰੱਸੀ ਪਾ ਕੇ?
ਨਹੀਂ
ਚੁਕੂਗਾ ਤਾਂ ਨਹੀਂ?
ਪੈਪ ਵੀ ਖੋਰ ਲਿਆ ਇੱਥੇ ਐ ਬਣਾ ਕੇ ਉਹ ਲਾਉਂਦੇ ਆ।
ਨਹੀਂ ਰਹਿਣ ਦਾ, ਇੰਨਾ ਕੰਮ ਵੀ ਨਹੀਂ ਕਰਨਾ।
ਝੁਕੇ ਜਾਵੇ ਹੈ। ਨਹੀਂ ਝੁਕਦਾ।
ਡੰਡਾ ਜਿਹਾ ਲਾ ਦੂੰਗੇ ਕੋਈ ਕਿੰਨਾ।
ਚੱਲ ਰਾੜਾਂ ਪੂਰੀਆਂ ਭਰੀਆਂ ਪਈ ਜੱਗੇ, ਦੇਖ ਲੈ।
ਹਾਂ, ਡੰਡਾ ਡੰਡਾ ਖੜਾ ਕਰ ਦਿਓ ਯਾਰ, ਰੱਸਾ ਪਾਉਣਾ ਆਏ ਉਰੇ, ਇੱਥੇ ਡੰਡਾ ਖੜਾ ਕਰ ਦਿਓ, ਠੀਕ ਹੈ ਨਾ?
ਹਾਂ, ਐ ਹੋ ਜਾਊਗਾ ਨਾ, ਗਲੇਲ ਜੀ ਬਣਾ ਕੇ ਕਰਨ
ਪੂਰਾ ਪੂਰਾ
ਚਾਹ ਬਗੈਰ ਗਲੇਲ ਤੇ ਕਰ ਲਿਓ ਤਾਂ ਖੜਾ ਹੀ ਰਹਿਣਾ, ਬਸ ਨਹੀਂ ਨਾ।
ਬੰਨ ਕੇ ਸਭ। ਜੀ ਡਰ ਬਾਤ ਤੱਕ ਤਾਂ ਮੈਂ ਥੱਲੇ ਹੀ ਚੱਲਿਆ। ਜੱਗੇ ਥੱਲੇ ਹੀ ਆ ਜਾ, ਉੱਪਰ ਦਾ ਕੰਮ ਖਤਰੇ ਵਾਲਾ ਏ।
ਉੱਪਰ ਹੀ ਲਾਦਾ, ਥੱਲੇ ਹੀ ਲਾਦਾ। ਧਰਤੀ ਨਾਲ ਜੁਆਇੰਟ ਆ ਕੋਈ ਸਿਸਟਮ।
ਇਹ ਵੀ ਦੋਨਾਂ ਤੋਂ ਆਇਆ ਪੁਰਾਣਾ, ਇਹ ਹੋਰ ਆ ਉਹਨੇ।
ਹੋ ਗਈ।
ਇਹ ਪੁਰਾਣਾ ਗਿਆ।
ਇਹ ਕਿਹੜਾ ਉੱਪਰ ਰਹਿ ਗਿਆ? ਜੇ ਤਾਂ ਬਿੰਦਰ ਬਾਈ ਉਰੇ ਲਾਉਣਾ ਏ ਫੇਰ ਠੰਡਾ ਲੱਗਣਾ ਏ, ਜੇ ਜੱਗੇ ਦੇ ਘਰ ਜਾਣਾ ਫੇਰ ਤੇਰੀ ਮਰਜ਼ੀ।
ਹਾਂ।
ਉਰੇ ਲੱਗ ਜੂਗਾ ਜੇਕਰ ਰੱਸੀਆਂ ਤਾਂ ਹੈ ਨਹੀਂ
ਠੰਡਾ ਤਾਂ ਬੁਲਾ ਕੋਈ ਨਹੀਂ।
ਪਈਆ ਪੱਲਾ ਲੈ ਕੇ
ਯਾਰ। ਗੱਬੇ ਤੇ ਝੁਕਦਾ ਏ, ਉਹਦਾ ਡੰਡਾ ਲੱਗੂਗਾ ਬਾਈ ਖੜਮਾ।
ਗੱਬੇ ਇੱਕ ਪੈਪ ਹੋਰ ਪੈਣਾ ਦਾ
ਜੇ ਖੜਮਾ ਡੰਡਾ ਲਾ ਦਈਏ।
ਲਾ ਦੂੰਗਾ ਗੱਬੇ।
ਨਾ ਲੋੜ ਨਹੀਂ ਝੁਕਣੇ ਨੂੰ, ਕਿੰਨਾ ਕੁ ਝੁਕ ਰੱਸਿਆਂ ਨੇ ਸਾਂਭ ਲੈਣਾ, ਫਿਰ ਰੱਸੇ ਨੇ ਖਿੱਚ ਲੈਣਾ
ਉਹ ਨਹੀਂ ਹਿੱਲਾ, ਉਹ ਡੰਡਾ ਲਾ ਦੇਣਾ, ਝੁਕ ਜਾਣਾ ਨੇ ਸੇ।
ਪੈਪ ਵੀ ਪਿਆ ਐ ਤਾਂ ਪਿਆ ਘਰ ਦੂਆ ਬਣਿਆ ਵਾ।
ਉਹ ਡੰਡਾ ਲੱਗ ਜਾਣਾ ਯਾਰ, ਤੈਨੂੰ ਕਿਆ ਹੋ ਗਿਆ?
ਉਹਦਾ ਪੂਰਾ ਹੋ।
ਹਾਂ ਨਹੀਂ ਚੌੜਾ ਉਹ ਬਾਹਰ ਨਿਕਲ ਜਾਣਾ। ਡੰਡਾ ਲਾ ਦਿੰਦੇ ਯਾਰ ਪਪੂਲਰ ਦਾ ਗੱਬੇ।
ਇੱਕ ਪਪੂਲਾ ਡੰਡਾ ਲਾ ਰਿਹਾ, ਉੱਪਰ ਬੰਨ ਦੇਣਾ ਆਪਾਂ ਨੇ।
ਲੋੜ ਹੀ ਨਹੀਂ ਪੈਣੀ ਜੇ ਰੱਸਿਆਂ ਨੇ ਟਾਈਟ ਕਰ ਲੈਣਾ ਫਿਰ ਉਹਨੇ।
ਇਹ ਯਾਰ ਮੁੱਚ ਜਾਣਾ ਉਹਨੇ। ਮਿੰਦਰ ਬਾਈ ਕਿਹੜੇ ਮੰਨਦਾ ਇਹ।
ਲਿਆ ਆ ਫੜ, ਉੱਚਾ ਵੀ ਆਇਆ ਲਵਾਤਾ। ਆਇਆ ਫੜ। ਨਹੀਂ ਵਧੀਆ ਵਧੀਆ, ਸਿਰ ਸੋ ਨਹੀਂ ਲੱਗੂਗਾ।
ਉੱਚਾ ਜ਼ਿਆਦਾ ਲਵਾਤਾ, ਮੰਨਿਆ ਨਹੀਂ ਇਹ।
ਫੜ
ਕਿਤੇ ਅੱਠ ਅੱਠ ਫੁੱਟ ਦੇ ਬੰਦੇ ਆ।
ਫੜ, ਮਨੇ ਹੱਥ ਪਾ। ਦਲਵੀਰ ਨੂੰ ਕਰ ਫੋਨ ਛੇਤੀ, ਪੱਲੇ ਪਾਓ, ਮੈਂ ਜਾਣਾ ਯਾਰ।
ਕਰਦਾ।
ਪ੍ਰਧਾਨ ਨੂੰ ਕਰ ਫੋਨ।
ਹਾਂ, ਪ੍ਰਧਾਨ ਨੂੰ ਲਾ ਫੋਨ।
ਪ੍ਰਧਾਨ ਘਰੇ ਬੈਠਾ।
ਆਓ ਬੰਦੇ ਬੁਲਾ ਛੇਤੀ, ਦਮ ਦਮ ਪਾ ਕੇ ਪੱਲੀਆਂ ਤਰਪਾਲਾਂ ਤਿਆਰ ਕਰੀ, ਮੈਂ ਜਾਣਾ ਤੇਰਾ ਮਾਰ ਕੇ ਆਉਣਾ।
ਆਓ
ਖਿੱਚ ਲੋਕ ਤਾਂ ਨਹੀਂ ਲਾਇਆ ਉਹਨੂੰ।
ਹਾਂ,
ਖਿੱਚ ਪੂਰਾ, ਖਿੱਚ ਪੂਰਾ।
ਕਰਾ ਫੋਨ।
ਇੱਥੇ ਇਹਦੇ ਮੈਂ ਇਹਦੇ ਮੈਂ ਇਹਦੇ ਮੈਂ।
ਉੱਤੇ ਉੱਪਰ।
ਹਾਂ ਉਹ ਇੱਥੇ ਯਾਰ ਆ ਗਲੀ ਗੱਬੇ, ਉਹ ਤੇਰੇ ਉਂਗਲੀ ਕੋਲ।
ਬਾਈ ਇਹੋ ਜਿਹੇ ਟਾਈਮ ਕੰਮ ਛੇੜਿਆ, ਬੰਦੇ ਸਾਰੇ ਕੰਮ ਚ ਉਲਝੇ ਪਏ ਆ। ਬਾਬ ਤਿੰਨੇ ਜਾਣੇ ਰਹਿ ਗਏ। ਬਿੰਦਰ ਬਾਈ ਕਹਿੰਦਾ ਮੈਂ ਲਾਉਂਗਾ ਜੁੱਟ ਫੇ ਹੁਣ।
ਪੂਰੀ ਲਾ ਲਾ ਫੋਨ, ਪੂਰੀ ਵੇਲਾ ਹੀ।
ਨਹੀਂ ਪੂਰੀ ਕਹਿੰਦਾ ਮੈਂ ਡੰਗਰਾਂ ਨੂੰ ਕਰਦਾ। ਟਾਈਮ ਤਾਂ ਕੁਛ ਨੀ ਲੱਗਣਾ ਬਾਈ।
ਤਰਪਾਲ ਲਿਆਉਣ ਨੂੰ ਟਾਈਮ ਲੱਗਣਾ। ਮੈਂ ਕਹਿੰਦਾ ਯਾਰ ਵੀ ਆਪਾਂ ਨੇ ਤਕੜੇ ਹੀ ਪਾਇਆ ਤੇ ਯਾਰ ਉੱਥੇ ਨੂੰ ਗਏ ਤੇ ਘੁੰਮਣ।
ਮੜੇ ਦੂਰ ਰੱਖ। ਹਾਂ ਦੂਰ ਰੱਖਦੇ ਆ। ਅਮਨੇ ਆ ਇੱਥੇ ਕਰ, ਆ ਆ ਸੈਂਟਰ ਮਾ ਕਰ।
ਨਾ ਨਾ, ਕੋਈ ਨਹੀਂ ਕੋਈ ਨਹੀਂ, ਹੁਣ ਹੁਣ ਬਸ ਹੁਣ ਕਰੀ ਜਾਣੇ, ਇਹਨੂੰ ਰਹਿਣ ਦੇ, ਕੋਈ ਗੱਲ ਨਹੀਂ।
ਮੂਰੇ ਰਹਿਣ ਦੇ, ਪੁ ਲੱਸੀ ਪੂਰੀ ਆ ਜਾਵੇ ਘਟੇ ਨਾ।
ਰੱਸੀ ਕਰ। ਚੱਲ
ਨੂੜ ਦੇ ਆ ਨਾ।
ਹੁਣ ਇੱਥੇ ਤੇ ਇਹਨੂੰ ਇਹਨੂੰ ਤੇ
ਕਿਹੜਾ ਉੱਚਾ ਮਸੀ ਦਾ ਬੰਦਾ ਖੜਦਾ, ਕਹਿੰਦਾ ਪੈਪ ਉੱਚਾ ਲਵਾ ਦੇ।
ਉਹ ਨਹੀਂ ਯਾਰ, ਉੱਚਾ ਜੱਗੇ ਅੱਡੀਆਂ ਚੱਕ ਕੇ ਸਿੱਧਾ ਹੀ ਚੱਲਣ ਤੇ ਹੁਣ।
ਨਹੀਂ ਸਿੱਧਾ ਐ ਵੀ ਠੀਕ ਆ ਪਰ ਪਰ
ਆਏ ਨਹੀਂ ਨਹੀਂ, ਫਿਰ ਕਬੇ ਮਜ਼ਬੂਤੀ ਹੋ ਜਾਂਦੀ ਹੈ।
ਨਹੀਂ ਕਿੱਥੇ ਚੱਲਿਆ ਸਾਲਾ ਇਹ?
ਨਹੀਂ ਨਹੀਂ, ਭਾਂਡੀ ਕਰ ਰਹੇ
ਉਹ ਨਹੀਂ ਇੱਕ ਪਾ ਦੇਖੀ ਕਿੱਥੇ ਚੱਲਿਆ ਇਹ।
ਆ ਜੂਗੀ, ਆਇਆ ਨਹੀਂ ਪਰ ਆਪਣੇ ਆ ਜਾਵੇ ਗੱਲ।
ਇੱਧਰ ਵੀ ਲੰਬੀ ਯਾਰ ਆ ਨਾ। ਸਣੇ ਟਰੈਕਟਰ 'ਤੇ ਪਾ ਦੂੰ ਮੈਂ ਕਹਿੰਦਾ ਮੂਰੇ ਨੂੰ।
ਕਹਿੰਦੇ ਆਈ ਦੀ ਲੱਪੀ
ਸਮਝੀਏ ਕਰਦਾ।
ਪੰਜ ਗਿਆ ਹਾਲ।
ਠੀਕ ਆ ਬਈ।
ਚੜ ਬੰਦ ਆ ਪਾਸਾ ਫੜਾ,
ਜਾਊਂਗਾ ਫਿਰ ਫੇਰ ਤਾਂ ਠੀਕ ਹੈ।
ਆ ਪਾਸਾ ਫੜ, ਫੜ ਉਹ ਆ ਨਹੀਂ
ਮੈਂ ਤਾਂ ਇੱਧਰ ਨਹੀਂ ਫੜਨਾ।
ਨਹੀਂ, ਰੱਖ ਲੈ ਪਰਲੇ ਪਰ
ਫੜ, ਆ ਫੜ। ਚੱਲ ਓਏ, ਉਹਦੇ ਕਿੱਡਾ ਬੜਾ ਬੰਦਾ ਟਰਾਲੇ ਚੜਨ ਲੱਗਿਆ।
ਉਹ ਚੜਾ ਦੇ ਯਾਰ, ਦਲਵੀਰ ਚੜ ਜਾ।
ਥੱਲੇ ਆ ਬੰਚ ਬਿੰਦਰ ਤੂੰ ਚੜ ਗੱਬੇ ਚ ਨੂੰ ਯਾਰ।
ਉਹ ਜੱਗਾ ਪੱਟਣ ਲਿਖਿਆ ਵਾ ਬੱਲੀ ਪਰ ਦੂਰੋਂ।
ਸਿਰੇ ਤੇ ਫੜ ਉਹ ਪੈਰ ਨਾ ਰੱਖਦੇ ਉੱਪਰ। ਉਹ ਸਿਰਾ ਫੜ, ਉਹ ਦਲਵੀਰ ਸਿਰਾ ਫੜਾ ਵਾਲਾ। ਛੱਡੋ ਪੰਜ ਛੱਡ
ਆ ਜਾਊਗਾ।
ਇਹ ਆਹ ਲੈ ਨਾ
ਇਹ ਲੰਬਾ ਯਾਰ ਆ ਜੱਗੇ।
ਮਲਾ ਲਾ ਮਲਾ ਲਾ
ਇਹਨਾਂ ਨੇ ਇੱਥੇ ਹੀ ਰੋਕ ਲੈਣਾ ਪਹਿਲਾਂ ਆਪਣੇ ਪਿੰਡ ਦੇ ਉਹ ਅੱਡੇ 'ਤੇ,
ਕਰ ਬਰਾਬਰ।
ਨਾ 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 ਅਸੀਂ ਮਨਸੂਏ ਲੰਗਰ ਖਿਲਾ ਕੇ ਲੈ ਕੇ ਜਾਣੇ।
ਉਰੀ ਤੋਂ ਗੁੱਖਾ ਕੱਢ
ਫੜਵਿੰਦਰ ਬਾਈ
ਆ ਫੜਾ ਆ ਬਸ।
ਉਹ ਪਾਸਾ ਦੂਆ ਪਾਸਾ ਫੜਾਈਦਾ ਹੁੰਦਾ ਏ।
ਸਿੱਖ ਲੋ ਕੰਮ, ਸਿੱਖ ਲੋ ਕੰਮ, ਸਿੱਖ ਲੋ।
ਜਿਹੜਾ ਪੱਲੜ ਕਦੇ ਪਾਇਆ ਹੋਊਗਾ ਤਾਂ ਅਸੀਂ
ਨਾ ਨਾ ਅਸੀਂ ਜਾਏ ਇੱਕ ਵਾਰ ਯਾਤਰਾ ਪਰ,
ਅਸੀਂ ਵੀ ਜਾ ਆਏ, ਅਸੀਂ ਵੀ ਜਾਣਾ ਤੁਰ ਕੇ ਬਈ।
ਪੈਦਲ ਯਾਤਰਾ।
ਹਾਂ, ਪੈਦਲ ਯਾਤਰਾ ਜਾਣੀ ਹੈ ਮੈਂ,
ਕਿੱਥੇ ਬਾਹਰ ਚੱਕ ਹੁੰਦੀ ਆ।
ਪੈਦਲ ਯਾਤਰਾ ਜਾਣਾ।
ਲੈ ਭਾਈ ਪੂਰਾ ਹੀ ਆ ਗਿਆ। ਬਸ ਜੱਗੇ ਇੰਨਾ ਕਿ ਠੀਕ ਹੈ। ਮੂਹਰੇ ਨੂੰ ਖਿੱਚ ਲੈ ਮਾੜਾ ਜਿਹਾ।
ਪਾਏ ਉੱਪਰ ਉੱਪਰ ਮੈਂ ਕਹਿੰਦਾ
ਹੋਰ ਕਿਹਦੇ ਸਾਰਾ ਪਾਉਣਾ
ਨਾ ਨਾ ਇੰਨਾ ਹੀ ਪਾਉਣਾ ਦਲਵੀਰ ਉੱਪਰ ਉੱਪਰ।
ਬਾਇਓ ਪਾਉਣਾ
ਉਹ ਯਾਰ ਆ ਵੀ ਸੋਹਣਾ ਹੀ ਲੱਗਦਾ ਪੱਲੀ ਜੀ।
ਆ ਵੀ ਠੀਕ ਹੀ ਲੱਗਦੀ ਆ।
ਆ ਆਪਾਂ ਨੇ ਨਾ ਸ਼ਾਮਾਂ ਨੂੰ ਚਾਹੀਦਾ।
ਟਰਾਲੇ ਦੇ ਬੈਚ। ਪਰ ਇੱਕ ਗੱਲ ਹੈ, ਇੱਕ ਪੱਲੜ ਗੈਰ ਲੈ ਕੇ ਜਾਏ, ਧੁੱਪ ਜਾਂ ਮੀਂਹ ਦਾ ਕੁਝ ਨਹੀਂ ਪਤਾ।
ਕਾਹਦੇ ਵਾਸਤੇ? ਓਏ ਮੀਂਹ ਚ ਕਿੰਨੇ ਕੁ ਕਿੱਲੇ ਹੋ ਜੂਗੇ।
ਇਹ ਇਹ ਕਹਿੰਦੇ ਪਾਈ ਆ, ਧੁੱਪ ਮੀਂਹ ਦੀ ਪਾਈ ਆ।
ਹਾਂ ਇਹ ਕਿਤੇ ਉਹੀ ਲਾਈ ਹੈ।
ਨਹੀਂ ਆ ਟਰਾਲਾ
ਗੱਲ ਨਹੀਂ।
ਗੱਦੇ ਨਾ ਪਾਏ ਵਿੱਚ ਬ੍ਰੇਕ ਲਈ ਜਾਂਦੇ ਟਰਾਲੇ ਨੂੰ।
ਹਾਂ, ਲੰਬਾਈ ਵੀ ਪੂਰੀ ਕਰ ਲਓ।
ਲਓ ਜੀ ਭਾਈ ਦੂਰਾ ਕੰਮ ਲੱਗੇ ਕਰਨਾ।
ਉਹੀ ਕਹਿੰਦਾ ਡਬਲ ਕਰ ਲਾ ਲਵਾਈ।
ਚਲ ਵੀ ਜ਼ਿਆਦਾ ਲੰਬਾ ਪ੍ਰੋਜੈਕਟ ਹੈ ਨਾ, ਇੱਕ ਦੂਰੀ ਹੋਇਆ ਨਹੀਂ।
ਉਹ ਉਹ
ਮੈਂ
ਇਹ ਬੜੀ ਆ ਜੀ,
ਠੀਕ ਆ, ਉਹ ਠੀਕ ਆ, ਲੰਬਾਈ ਡਬਲ ਕਰ ਲੋ।
ਹਾਂ ਇੱਕ ਬਟਾ ਦੋ ਕਰ ਲਓ
ਇੱਕ ਬਟਾ ਦੋ ਕਰ ਲੋ।
ਫੜ ਯਾਰ ਉਹਨੂੰ
ਪੰਜ। ਹਾਂ
ਪੰਜ ਫੜ ਲੈ ਯਾਰ,
ਹਾਂਜੀ
ਹਨਾ ਤਰਪਾਲ ਪੈਦਾ ਕਰਕੇ ਦੇਤੀ
ਪੰਜ ਅਸੀਂ ਉਂਝਾ ਜੱਗੇ ਤੇ ਪਿੱਛੇ ਪਿੱਛੇ।
ਹਾਂ ਘੰਟੇ ਤੁਹਾਨੂੰ ਤਰਪਾਲ ਪੈਰਾ ਕਰਕੇ ਦੇਤੀ ਕਿ ਘੰਟਾ ਜ਼ਿਆਦਾ ਹੈ ਇਸ ਤੇ ਨਹੀਂ।
ਜ਼ਿਆਦਾ ਕਹਿ ਹੋ ਗਿਆ। ਆ ਪੰਜ ਪੰਜ ਫੜ ਲਾ, ਖੁੰਝਾ ਫੜ ਲਾ।
ਉਹ ਬੰਦੇ ਨੇ ਉਹ ਬੰਦੇ ਨੇ ਵੀ ਓਏ ਉਹ ਬੰਦੇ ਨੇ ਵੀ ਤਾਂ ਤਰਪਾਲ ਤੇ ਉਹਨੂੰ ਵੀ ਡਿਮਾਂਡ ਰੱਖੀ ਆ।
ਹਾਂ ਡਿਮਾਂਡਾਂ ਬਹੁਤ ਅੱਜ ਕੱਲ। ਕਹਿ ਲੈਣਾ
ਹੁਣ ਇੱਧਰ ਪਾਸੇ ਨੂੰ ਘੁੰਮ ਜਾਓ।
ਕਿਆ?
ਆਇਓ ਠੀਕ ਆ ਬਿੰਦਰ, ਆਏ
ਠੰਡਾ
ਨਹੀਂ ਨਹੀਂ, ਇਹ ਹਵਾ ਵੜ ਜਾਣੀ ਵਿੱਚ ਫਿਰ।
ਸੌਖੀ ਪਾਈ।
ਕਿੱਦਾਂ?
ਪਾਸਾ ਕਿਹੜਾ?
ਹਾਂ, ਮੂਹਰਾ ਪਾਸਾ ਮੂਹਰੇ ਕਰੋ।
ਹਾਂ ਉਹ ਜੱਗੇ ਤੁਸੀਂ ਪਰੇ ਘੁੰਮ ਜਾ, ਤੁਸੀਂ ਦੋਹੇ ਇਧਰ ਨੂੰ ਆ ਜਾਓ।
ਹੁਣ ਆ ਜਾਓ।
ਇੱਕ ਤਾਂ ਗਰਮੀ ਇੰਨੀ ਕੁ ਰਹਿਣ ਜਾਏ ਪਏ ਆ।
ਨਾ ਗੱਲ ਉਹਦੀ ਠੀਕ ਆ, ਕਹਿੰਦਾ ਵੀ ਆਹ ਪਾਸਾ ਮੂਰੇ ਬੰਦ ਹਵਾ ਵੜਨੇ ਤੇ।
ਚਲੋ ਜੱਗੇ ਮੈਂ ਇੱਧਰ ਵੀ ਚੱਲ, ਪਰ ਮੜ ਜਾ।
ਅਮਨ ਨੂੰ ਫੜਾ ਦੇ ਪੰਜ ਇੱਧਰ ਆਇਆ।
ਮੈਂ ਉਹ ਫੜਾ ਦਿੱਤੀ ਜਾ ਕੇ।
ਨਾ ਨਾ ਉਹ ਇੱਕ
ਫੜਾ ਦੇ।
ਐ ਫੜਾ ਦਿੱਤੀ।
ਸਿਰਾ ਫੜਾ ਦੇ ਬਸ।
vlogger ਚੱਲੇ ਨੈਣਾ ਦੇਵੀ ਮਾਤਾ ਦੇ।
ਹੂੰ ਜੱਗਾ ਪੰਡਤ ਲੈ ਕੇ ਚੱਲਿਆ ਬਾਈ।
ਵਲੋਗਰਾਂ ਨੂੰ ਪਹਿਲੀ ਵਾਰ ਸੈਰ ਕਰਾ ਲੱਗੇ ਟਰਾਲੇ ਵਿੱਚ।
ਹੂੰ
ਠੀਕ ਆ।
ਬਣ ਗਈ, ਬਣ ਗਈ ਗੱਲ ਐਨ ਪੂਰਾ ਹੀ ਆਇਆ ਦਲਵੀਰ ਬਾਈ, ਪੂਰੀ ਹੋਈ ਬਾਈ।
ਮੀਂਹ ਦੇ ਬਾਜ਼ਾਰ ਵਿੱਚ
ਹਾਂ
ਇਹ ਥੱਲੇ ਲਮਕਾਉਣੀ ਆ ਇਹ।
ਕਿਆ
ਉਹ ਨਹੀਂ ਠੀਕ ਹੈ ਰਵਿੰਦਰ ਬਾਈ,
ਬਸ ਠੀਕ ਹੈ ਸਰ, ਇੱਧਰ ਕੁਝ ਇੱਧਰ ਪਾਸੇ ਹੋ ਜਾ ਮਾੜਾ ਜਿਹਾ।
ਉਹ ਠੀਕ ਹੈ, ਫੇਰ ਇੱਧਰ ਹੀ ਚੱਕੋਗੀ।
ਉਹ ਤਾਂ ਲੱਗੀ ਹੁੰਦੀ ਬਈ।
ਇੱਧਰ ਤੇ ਚੱਕ ਹੁੰਦੀ ਹੈ, ਬਸ ਠੀਕ ਹੈ।
ਕੋਈ ਗੱਲ ਨਹੀਂ, ਓਕੇ ਹੈ ਨਾ।
ਓਕੇ ਐਨ ਓਕੇ।
ਆਪ ਨੂੰ ਰੱਖੀ ਉੱਪਰ ਨੂੰ।
ਰੱਸੀਆਂ ਪਾ ਲਓ।
ਲੈ ਭਾਈ ਹੋ ਗਿਆ ਰੈਡੀ। ਮਹਿੰਦਰ ਬਾਈ ਬਣ ਗਈ ਗੱਲ?
ਓਕੇ ਜੀ, ਓਕੇ ਹੁਣ।
ਹਾਂ ਹੁਣ ਰਹਿ ਗਈ ਕਸਰ ਗੱਦਿਆਂ ਦੀ, ਸਵੇਰੇ ਦੇਖੂਗੇ ਹੁਣ।
ਹਾਂ ਹਾਂ ਹਾਂ।
ਜੱਗੇ ਜਾ ਕੇ ਧੋ ਦੇ ਟਰਾਲਾ ਹੁਣ।
ਪਾਣੀ ਤਾਂ ਮਾਰ ਦੂੰਗਾ ਮੈਂ।
ਬਸ ਠੀਕ ਹੈ।
ਦੇਖੇ ਐਂ ਕਰੀ ਜੇ ਨਾ ਬਾਈ ਜਾਂ ਪੱਲੀਆਂ ਹੋਈਆਂ ਨਾ ਦੋ ਪਈਆਂ ਚਾਰ ਚਾਰ ਦੀਆਂ, ਉਹ ਸੋਚ ਪਾਣੀ ਪਤਾ ਕਰਦਾ ਜੇ ਬਾਛੜ ਮੀਂਹ ਆਵੇ ਵੀ ਕਦੇ ਆਪਣਾ ਉਰੇ ਤੇ ਜਿੱਤ ਮਰਜੀ ਪੱਲੀ ਵਿਛਾ ਮੌਕੇ ਪਰ।
ਹੂੰ ਬਣ ਗਈ ਬਾਈ ਝੁੰਗੀ।
ਟਰੰਕ
ਪ੍ਰਧਾਨ ਪਹੁੰਚਿਆ ਬਾਈ ਯਾਰ, ਐਨ ਕੰਮ ਨਿਬੜ ਗਿਆ
ਪ੍ਰਧਾਨ ਦੇ ਟਰੰਕ ਬਾਈ ਸਭ ਤੋਂ ਮੂਹਰੇ ਰੱਖਣਾ ਸੀ, ਟਰੰਕ ਲੈ ਲਿਆ।
ਜੈ ਮਾਤਾ ਦੀ।
ਬਾਈ।
ਆ ਗਲਤ ਲੈ ਆਇਆ ਮੋਟਰਸਾਈਕਲ।
ਕਾਹਦੇ
ਪ੍ਰਧਾਨਾ ਮੂੰਹ ਹੋਰ, ਮੋਟਰਸਾਈਕਲ ਹੋਰ, ਕਿਆ ਗੱਲ ਹੈ?
ਮੂੰਹ ਬਸ ਦਾ ਪਿੱਛੇ ਟਰੱਕ ਦਾ ਹੈ।
ਰੰਗ ਨੀਲਾ ਮੋਟਰਸਾਈਕਲ ਕਾਲੇ, ਇਹ ਕਿੱਧਰ ਵੱਜਦਾ ਯਾਰ?
ਉਹ ਰੀਜਨਲ ਹੈ।
ਲਾਈਟ ਵੀ ਸਾਈ ਦੋ ਚਿੱਟੀ ਪੀਲੀ ਪਈ ਵੀ ਆ ਯਾਰ। ਵਾਹ
ਨਹੀਂ ਰੀਜਨਲ ਮੋਟਰ ਜੱਗੇ ਆ ਦੇਖ, ਆ ਰੰਗ ਹੋਰ ਹੈ, ਫੇਰ ਤੂੰ ਪਿੱਛੇ ਵਾਲੇ ਵੀ ਕਹੂੰਗਾ ਕਿੰਨੇ ਕੁ ਰੰਗ ਦੇਖੀ ਜਾਊਂਗਾ।
ਕਲਪ ਲੱਗੀ ਲਾਲ।
ਪ੍ਰਧਾਨ ਜੀ ਤਿਆਰੀ ਕਰ ਲੂ ਫਿਰ?
ਹਾਂ ਤਿਆਰੀ ਹੈ ਕੱਲ ਨੂੰ।
ਬਸ ਠੀਕ ਆ।
ਰੰਗ ਕੱਪੜੇ ਕਰ ਲਏ ਪਏਗਾ ਤੇ ਕੱਪੜੇ ਕਿੱਥੇ ਲੈ ਮੈਂ ਕੁਰਕਸ਼ੇਤਰ ਨੂੰ ਜਾਣਾ।
ਟਰੰਕ ਚ ਪਾ ਲਈ, ਮੀਂਹ ਪੇ ਦੱਸਿਆ ਵਾ।
ਜੱਗੇ ਬਿੰਦਰ ਬਾਈ ਆਈਡੀਆ ਵੀਹ ਕੁ ਬੰਦੇ
ਕਿਆ ਪਤਾ ਹੁੰਦਾ ਗਏ ਬੰਦੇ ਦਾ ਪਤਾ ਕੋਈ ਬਾਈ ਕਿੱਧਰ ਤੁਰ ਪੈਣਾ।
ਰੇ ਪਾਣੀ ਪੂਰੇ ਆ ਪਾਣੀ।
ਹਰੇ ਪਾਣੀ ਪੂਰੇ
ਦੇਖਦੇ ਆ ਬਾਕੀ ਸ਼ਾਮ ਨੂੰ ਪਤਾ ਲੱਗ ਜੂ ਵੀ ਕਿੰਨੇ ਬੰਦੇ ਹੁੰਦੇ ਆ।
ਹਾਂ ਕਾਪੀ ਉਹ ਲਿਖ ਲਈ ਨਾ ਹੁਣ ਫੇਰ ਸਵੇਰੇ ਭੁੱਲਣੇ ਆ।
ਸ਼ਾਮ ਨੂੰ ਪਤਾ ਲੱਗ ਜਾਣਾ ਸਭ ਦਾ, ਸਵੇਰੇ ਟਾਈਮ ਦੇ ਦੇਣਾ।
ਪ੍ਰਧਾਨ ਜੀ ਕਹਿੰਦੇ ਸੱਤ ਵਜੇ ਤਿਆਰ ਚਾਹੀਦੇ ਆ।
ਤਰਪਾਲ ਆ
ਕਿਹੜਾ ਟਾਈਮ ਦਈਏ ਪਤਾ ਨਾ?
ਜਿਹੜਾ ਮਰਜ਼ੀ ਟਾਈਮ ਤੇ, ਮੈਂ ਤਾਂ ਕਹਿੰਦਾ ਪੰਜ ਵਜੇ ਚੱਲੋ।
ਉਹ ਵਿੰਦਰ, ਤਰਪਾਲ ਆ ਦੂਏ ਤੇ ਚੜਾ ਲੂੰਗਾ, ਪੰਜ ਫੁੱਟ ਵੱਧ ਜਾਣਾ ਉਹਨੇ। ਤਰਪਾਲ ਆ
ਨਹੀਂ ਸਰ ਜਾਣਾ ਇਹਦੇ ਨਾਲ।
ਕਹਿੰਦੇ ਵੀ ਸੱਤ ਵਜੇ ਦਾ ਟਾਈਮ ਦੇ ਕੇ ਸਾਢੇ ਸੱਤ ਅੱਠ ਵਜੇ ਤੁਰ ਪਈਏ।
ਸਾਢੇ ਸੱਤ
ਸਾਢੇ ਆਓ, ਸਾਢੇ ਚੱਲ ਪਓ। ਪੰਜ ਵਜੇ ਦਾ ਟਾਈਮ ਦੋ, ਛੇ ਵਜੇ, ਛੇ ਵਜੇ ਦਾ ਦੋ।
ਲੈ ਪੰਜ ਵਜੇ ਤੱਕ ਉੱਠਦੇ ਵੀ ਨਹੀਂ
ਛੇ ਵਜੇ ਦਾ ਦੋ।
ਸਾਢੇ ਚਾਹੀਦਾ ਤੇ ਨਹੀਂ ਉੱਠਣਾ ਸਾਕੀ ਸਾਰਾ ਪਿੰਡ ਦਾ ਉੱਠ ਖੜਨਾ।
ਪ੍ਰਧਾਨ ਜੀ।
ਇਹ ਮੁੱਦਾ ਪਿਆ ਹੁੰਦਾ।
ਪ੍ਰਧਾਨ ਪ੍ਰਧਾਨ ਜੀ ਸੱਤ ਉਰੇ ਸਾਢੇ ਕੁ ਛੇ ਵਜੇ ਤੁਰ ਪਓ ਨਾ ਤਾਂ ਵਧੀਆ, ਛੇ ਵਜੇ ਨੂੰ
ਹਾਂ,
ਜੱਗੇ ਅੱਠ ਵਜੇ ਠੀਕ ਆ।
ਠੰਡੇ ਠੰਡੇ ਤੁਸੀਂ ਪਹੁੰਚ ਜੂਗੇ।
ਅੱਠ ਦਾ ਬਹੁਤ ਹੋ ਜਾਣੇ
ਨਹੀਂ ਨਹੀਂ ਤੂੰ ਗੱਦੇ ਗੁੱਦੇ ਵੀ ਰੱਖ।
ਇਹ ਤਾਂ ਸਦਾਈ ਆ, ਇਹਦੇ ਮਗਰ ਨਾ ਲੱਗੋ।
ਸੱਤ ਵਜੇ ਤੋਂ ਪਹਿਲਾਂ ਟਾਈਮ ਦੇਣਾ ਯਾਰ,
ਹੈਂ
ਫਿਰ ਮਸੂਏ ਵੀ ਅੱਧਾ ਘੰਟਾ ਲੱਗ ਜਾਣਾ।
ਸੱਤ ਵਜੇ ਤੋਂ ਪਹਿਲਾਂ।
ਲੰਗਰ ਨੇੜੇ ਹੀ
ਮਨਸੂਆ ਵੀ ਵੀਹ ਕਿਲੋਮੀਟਰ ਇੱਥੇ ਤੇ ਲੰਗਰ ਵੀ ਖਾਣਾ ਮਨਸੂਏ।
ਹੈ
ਨੇੜੇ ਆ।
ਮਸੂਏ ਰੋਕ ਦੇਣਾ ਮੈਂ ਜਾ ਕੇ, ਰੋਕ ਦੇਣਾ ਮੈਂ ਜਾ ਕੇ।
ਸਵੇਰੇ ਚਾਹ ਵਾਲੀ ਸਵੇਰੇ ਉੱਤੇ ਆ ਉਹਨੂੰ ਕਹਿ ਦੋ ਵੀ ਚਾਹ ਬਣਾ ਕੇ ਰੱਖੇ ਜੀ, ਦੂਰ ਤੇ ਆਉਣਾ। ਫੋਨ ਕਰ।
ਮੈਂ ਕਹਿੰਦਾ ਹੁਣ ਨਿਕਲੀਏ ਰਾਤ ਨੂੰ,
ਹੈ
ਹੈਂ ਹਾਂ
ਮੈਂ ਰਾਤ ਨੂੰ ਨਿਕਲੀਏ।
ਇਹ ਵੀ ਠੀਕ ਹੈ, ਕੱਲ ਨੂੰ ਮੁੜ ਆਉਂਗੇ।
ਰਾਤ ਸਟੇ ਸਟੇ ਉਰੇ ਕਰੋ ਪਹਿਲਾਂ। ਲੋੜ ਨਹੀਂ, ਮੈਂ ਕਹਿੰਦਾ ਰਾਤ ਨੂੰ ਮਨਸੂਏ ਖਾਏ ਹੁੰਦੇ ਵੀ ਅਸੀਂ ਸਵੇਰੇ ਹੀ ਜਾਣਾ,
ਟਰਾਲੇ ਵੀ ਚੱਲਦੇ ਆ।
ਵੀ ਅਸੀਂ ਭਾਈ ਸਵੇਰੇ ਹੀ ਜਾਣਾ।
ਰੋਟੀ ਆ।
ਜੇ ਜੇ ਆਏ ਨੂੰ ਜਾਣਾ ਤਾਂ ਦੇਖ ਲਓ, ਉਰੇ ਤੇ ਭੁੱਜ ਮਾਜਰੇ ਭੁੱਜ ਮਾਜਰੇ ਰੋਡ 'ਤੇ ਚੜ ਕੇ ਬਸ ਫੇਰ ਤਾਂ ਬਾਰੇ ਦੇ ਲਾਈਟਾਂ ਤੱਕ।
ਫਿਰ ਤਾਂ ਇੱਕ ਦਿਨ ਲੰਗਰੇ ਖਾ ਲਓ, ਦੂਏ ਦਿਨ ਚੱਲਾਂਗੇ ਸਵੇਰੇ।
ਚਲੋ ਚਲੋ ਬਾਈ ਠੀਕ ਹੈ, ਹੁਣ ਮਿਲਦੇ ਕੱਲ੍ਹ ਨੂੰ।
ਆ ਇੱਥੇ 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 ਨੂੰ।
ਲਓ ਜੀ ਬਾਈ, ਦੇਸੀ ਮੁਰਗੇ ਪਕਾਊਗਾ। ਹਾਂਜੀ ਅਮਨੇ, ਕਿਹੜੇ ਕਿਹੜੇ?
ਬਾਈ ਆ ਸਾਰੇ ਪਕਾਊਗਾ।
ਸਾਰੇ ਹੀ ਪਕਾਊਗਾ ਬਾਈ, ਬੜੇ ਛੋਟੇ। ਦੇਖੋ, ਚੈੱਕ ਕਰੋ ਤੁਸੀਂ, ਮਾਲ ਬਥੇਰਾ ਹੈ ਤੇ ਬਾਕੀ ਮੰਨਾ ਦੱਸੂਗਾ।
ਬਾਕੀ ਬਾਈ ਅੰਕਲ ਦਾ ਫਾਰਮ ਆ ਉਰੇ ਆ ਸਾਰਾ।
ਹਾਂ ਜੀ।
ਨੰਬਰ ਦੱਸ ਦਿੰਦਾ ਮੈਂ, ਅਠਾਨਵੇਂ ਸੱਤ ਸੌ ਚੌਂਹਠ
ਅਠਾਨਵੇਂ ਸੱਤ ਸੌ ਚੌਂਹਠ
ਅੱਗੇ ਉਨਤਾਲੀ ਅੱਠ ਸੌ ਇਕਿਆਸੀ।
ਉਨਤਾਲੀ ਅੱਠ ਸੌ ਇਕਿਆਸੀ। ਬਾਈ ਇਹ ਕੁੜਕਨਾਥ ਮੁਰਗੇ ਵਿਕਾਊ ਆ ਬਾਈ, ਜੇ ਕਿਸੇ ਵੀਰ ਨੇ ਲੈਣੇ ਹੋਏ ਤਾਂ ਅੰਕਲ ਨੂੰ ਫੋਨ ਕਰ ਲਿਓ। ਟੋਟਲ ਮਾਲ ਵਿਕਾਊ ਆ ਬਾਈ ਇਹ।
ਬਈ ਆਹ ਨੰਬਰ ਇੱਕ ਵਾਰ ਦੇਖ ਲਓ, ਗਲਤ ਮਲਤ ਬੋਲੋ ਨਾ ਕਈ ਵਾਰ।
ਆਹ ਨੰਬਰ ਹੈ, ਫੋਨ ਕਰ ਲਿਓ ਬਾਈ ਜੇ ਕਿਸੇ ਨੂੰ ਮੁਰਗੇ ਚਾਹੀਦੇ ਹੋਏ। ਜੋ ਵੀ ਰੇਟ ਫੇਟ ਆ, ਮੋਬਾਈਲ 'ਤੇ ਗੱਲ ਕਰ ਲਿਓ ਜੀ ਸਾਰੀ।